ਇੱਕ ਵਾਰੀ ਮੈਂ ਗਿੱਲਾਂ ਲਈ ਨਹਿਰ 'ਚ ਛਾਲ ਵੀ ਮਾਰਤੀ ਸੀ, ਉਹ ਬਸ ਘਰ ਦੇ ਕਲੇਸ਼ ਬੰਨੀ। ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ। ਉਦੋਂ ਬਾਅਦ ਮੈਂ ਫਿਰ ਕਿਹਾ ਛੱਡ, ਕੀ ਲੈਣਾ ਦੁਨੀਆ ਤੋਂ। ਫਿਰ ਤਾਂ ਮਹਾਰਾਜ ਦੇ ਲੜ ਲੱਗ ਗਏ ਜੀ। ਸਟੇਸ਼ਨਾਂ 'ਤੇ ਸੌਂਦਾ ਹੁੰਦਾ ਸੀ, ਫੁੱਟਬਾਲਾਂ 'ਤੇ। ਮੈਂ ਮੋਢੇ 'ਤੇ ਮਾਲ ਇੱਥੋਂ ਵੇਚਦਾ ਵੇਚਦਾ ਮੈਂ ਮਸ਼ਹੂਰ ਹੋ ਗਿਆ। ਇੱਥੋਂ ਲੁਧਿਆਣੇ ਦਾ ਰਹਿਣ ਵਾਲਾ ਮੈਂ। ਮੇਰੇ ਦੋ ਮੁੰਡੇ ਆ, ਇੱਕ ਕੁੜੀ ਆ।
ਹੂੰ। ਕੱਢਿਆ ਸੀਗਾ ਉਹਨਾਂ ਨੇ ਤੁਹਾਨੂੰ ਘਰੋਂ?
ਹਾਂ, ਘਰੋਂ ਕੱਢਤਾ ਸੀ, ਪਰ ਮੇਰੇ ਵਾਸਤੇ ਸਭ ਮਰੇ ਹੋਏ ਆ। ਮੈਂ ਕਿਸੇ ਰਿਸ਼ਤੇਦਾਰ ਕੋਲ, ਰਿਸ਼ਤੇਦਾਰ ਬਹੁਤ ਮੋਟੇ ਆ, ਕਿਸੇ ਨਾਲ ਕੋਈ ਮਤਲਬ ਨਹੀਂ।
ਅੱਛਾ, ਕਿਵੇਂ ਤੁਸੀਂ ਹਿੰਦੂ ਤੋਂ ਸਿੱਖ ਬਣੇ, ਕਿਵੇਂ ਮਤਲਬ ਕਿ ਬਾਬਾ ਨਾਨਕ ਨਾਲ ਜੁੜੇ?
ਦੇਖੋ ਜੀ, ਮੈਂ ਬਾਹਰ ਰਹਿੰਦਾ ਸੀ, ਗੁਰਦੁਆਰੇ 'ਚ ਜਾਂਦਾ ਸੀ, ਉਹ ਕਹਿੰਦੇ ਸੀ ਬਾਹਰ ਰੱਖ ਲੈ, ਦਾੜ੍ਹੀ ਰੱਖ ਲਈ।
ਹੂੰ।
ਬਸ ਫੇਰ ਮੈਂ ਪੱਖੀਆਂ ਵੇਚਣ ਲੱਗ ਗਿਆ।
ਹੂੰ।
ਫਿਰ ਲੋਕੀ ਬਾਬਾ ਪੱਖੀ ਵਾਲਾ ਕਹਿਣ ਲੱਗ ਗਏ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਨੂੰ ਤਾਂ ਵਾਹਿਗੁਰੂ ਦੇ ਨਾਲ ਆ ਬਸ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਬੜੇ ਹੀ ਜਾਣੀ ਪਛਾਣੀ ਜਿਹੜੀ ਹਸਤੀ ਆਪਾਂ ਕਹਿ ਸਕਦੇ ਹੋ ਮੌਜੂਦ ਨੇ, ਕਿਉਂਕਿ ਸਾਰੇ ਲੋਕੀ ਉਹਨਾਂ ਨੂੰ ਜਾਣਦੇ ਆ ਬਾਬਾ ਪੱਖਿਆਂ ਵਾਲਾ। ਪਰ ਅੱਜ ਅਸ- ਅਸੀਂ ਇਹਨਾਂ ਦੀ ਕਹਾਣੀ ਬਾਰੇ ਜਾਣਾਂਗੇ, ਕਿਵੇਂ ਓਮ ਪ੍ਰਕਾਸ਼ ਕੁਮਾਰ ਤੋਂ ਬਾਬਾ ਜੀ ਓਮ ਪ੍ਰਕਾਸ਼ ਸਿੰਘ ਬਣੇ ਤੇ ਲੋਕ ਜਿਹੜੇ ਨੇ ਅੱਜ ਕੱਲ੍ਹ ਇਹਨਾਂ ਨੂੰ ਪੱਖੇ ਵਾਲੇ ਬਾਬਾ ਕਹਿੰਦੇ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਤੇ ਜ਼ਿੰਦਗੀ ਬਾਰੇ ਇਹਨਾਂ ਦੀ ਚਾਨਣਾ ਕਰਦੇ ਆ ਕਿ ਕਿਵੇਂ ਇਕੱਲੇ ਰਹਿ ਗਏ, ਪਰਿਵਾਰ ਦੇ ਵਿੱਚ ਕੌਣ-ਕੌਣ ਸੀਗੇ, ਸਾਰੀ ਕਹਾਣੀ ਇਹਨਾਂ ਨਾਲ ਰੂਬਰੂ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਬਾ ਜੀ?
ਠੀਕ ਹੈ ਜੀ।
ਠੀਕ ਹੈ ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਓਮ ਕੁਮ ਓ- ਓਮ ਪ੍ਰਕਾਸ਼ ਤੋਂ ਕੁਮਾਰ ਤੋਂ ਕਿਵੇਂ ਓਮ ਪ੍ਰਕਾਸ਼ ਸਿੰਘ ਬਣੇ, ਕਿਵੇਂ ਅੱਜ ਇਕੱਲੇ ਰਹਿ ਗਏ ਹੋ ਤੇ ਕੀ ਕੀ ਲਾਈਫ ਦੇ ਵਿੱਚ ਹੋਇਆ, ਪੂਰੀ ਆਪਣੀ ਕਹਾਣੀ।
ਮੈਂ ਜੀ ਪਹਿਲਾਂ ਮੋਨਾ ਸੀ, ਉਦੋਂ ਬਾਅਦ ਘਰ 'ਚ ਕਲੇਸ਼ ਰਹਿਣ ਲੱਗ ਗਿਆ।
ਜੀ। ਕਿੰਨੇ ਸਾਲ ਦੀ ਗੱਲ ਹੈ ਇਹ?
ਇਹਨੂੰ ਹੋ ਗਏ ਜੀ ਮੈਨੂੰ ਅੱਜ ਤੀਹ ਸਾਲ ਹੋ ਗਏ ਆ।
ਤੀਹ ਸਾਲ ਹੋ ਗਏ, ਅੱਛਾ।
ਤੀਹ ਸਾਲ ਹੋ ਗਏ।
ਹੂੰ।
ਉਦੋਂ ਬਾਅਦ ਮੈਂ ਘਰੋਂ ਫਟੇ ਕੱਪੜਿਆਂ ਨਾਲ ਨਿਕਲਿਆ ਸੀ।
ਹਿੰਦੂ ਪਰਿਵਾਰ ਦੇ ਵਿੱਚੋਂ ਸੀ?
ਮੈਂ ਹਿੰਦੂ ਪਰਿਵਾਰ ਚੋਂ ਸੀ, ਪਹਿਲਾਂ ਮੈਂ ਹਿੰਦੂ ਹੀ ਸੀ।
ਜੀ।
ਉਦੋਂ ਬਾਅਦ ਮੈਂ ਨਾ ਤਾਂ ਦਾੜ੍ਹੀ ਕਟਾਈ, ਨਾ ਮੈਂ ਬਾਲ ਕਟਾਏ।
ਹੂੰ। ਹੂੰ।
ਗੁਰਦੁਆਰੇ ਜਾਂਦਾ ਸੀ, ਰੋਟੀ ਖਾ ਲੈਂਦਾ ਸੀ, ਦਿਹਾੜੀਆਂ ਕਰ ਲੈਂਦਾ ਸੀ।
ਹੂੰ। ਹੂੰ।
ਬਸ ਇੱਕ ਵਾਰੀ ਮੈਂ ਗਿੱਲਾਂ ਲਈ ਨਹਿਰ 'ਚ ਛਾਲ ਵੀ ਮਾਰਤੀ ਸੀ।
ਕਿਉਂ?
ਉਹ ਬਸ ਘਰ ਦੇ ਕਲੇਸ਼ ਬੰਨੀ। ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ। ਮੈਂ ਫਿਰ ਕਿਹਾ ਛੱਡ, ਕੀ ਲੈਣਾ ਦੁਨੀਆ ਤੋਂ।
ਹੂੰ।
ਫਿਰ ਤਾਂ ਮਹਾਰਾਜ ਦੇ ਲੜ ਲੱਗ ਗਏ ਜੀ। ਫਿਰ ਤਾਂ ਬਾਹਰ ਨਿਕਲ ਕੇ ਬਸ ਫਿਰਦੇ ਰਹੇ, ਫਿਰਦੇ ਰਹੇ, ਕਿਤੇ ਅਨੰਦਪੁਰ ਦਿਹਾੜੀਆਂ ਲਾਉਣੀਆਂ, ਕਿਤੇ ਕਿਤੇ ਦਿਹਾੜੀਆਂ ਲਾਉਣੀਆਂ।
ਹੂੰ।
ਪਰ ਫਿਰਦੇ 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 ਫਿਰ ਮੈਨੂੰ ਕਿਤੇ ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ ਲਵਾ ਤਾ।
ਹੂੰ।
ਅਤੇ ਮੈਂ ਉੱਥੇ ਮਹੀਨਾ ਕੁ ਕੀਤਾ ਕੰਮ। ਮੈਂ ਕਿਹਾ ਨਹੀਂ, ਕੋਈ ਆਪਣਾ ਹੀ ਕੰਮ ਕਰੂੰਗਾ।
ਹੂੰ।
ਉਦੋਂ ਬਾਅਦ ਮੈਂ ਇੱਕ ਤਾਰ ਵਾਲੀ ਪੱਖੀ ਗੱਡੀਆਂ ਦੇ ਵਿੱਚ ਵੇਚਦਾ ਹੁੰਦਾ ਸੀ।
ਹੂੰ।
ਜਿੱਥੇ ਖਤਮ ਹੋ ਜਾਣੀ ਉੱਥੇ ਸੌਂ ਜਾਣਾ।
ਹੂੰ।
ਸਟੇਸ਼ਨਾਂ 'ਤੇ ਸੌਂਦਾ ਹੁੰਦਾ ਸੀ, ਫੁੱਟਬਾਲਾਂ 'ਤੇ।
ਹੂੰ।
ਵੱਧਦਾ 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 ਇੱਥੋਂ ਮੈਂ ਮੋਢੇ 'ਤੇ ਮਾਲ ਇੱਥੋਂ ਬੇਦਾ ਬੇਦਾ ਮੈਂ ਮਸ਼ਹੂਰ ਹੋ ਗਈ।
ਜੀ। ਅੱਛਾ ਬਾਬਾ ਜੀ, ਤੁਸੀਂ ਜਿਵੇਂ ਕਿਹਾ ਮੈਂ ਜ਼ਹਿਰ ਵੀ ਖਾ ਲਈ ਸੀ, ਕੀ ਕਹਾਣੀ ਹੋਈ ਸੀਗੀ, ਕਿਉਂ ਜ਼ਹਿਰ ਖਾਧੀ ਸੀਗੀ, ਇੱਕ ਵਾਰੀ ਸਾਨੂੰ ਦੱਸੋਗੇ?
ਬਸ ਘਰ ਦਾ ਕਲੇਸ਼ ਦੇਖੋ ਜੀ। ਦੇਖੋ ਜੀ, ਉਹਨਾਂ ਦਾ ਤਾਂ ਨਾਂ ਹੀ ਨਾ ਨਾ ਲਓ, ਉਹਨਾਂ ਦਾ ਨਾਂ ਨਾ ਲਓ।
ਹੂੰ।
ਮੈਨੂੰ ਤੀਹ ਸਾਲ ਹੋ ਗਏ ਘਰ ਛੱਡੇ ਨੂੰ, ਮੈਂ ਤਾਂ ਉਹ ਸਭ ਮਰ ਗਏ ਮੇਰੇ ਵਾਸਤੇ।
ਕੌਣ ਕੌਣ ਸੀਗੇ ਪਰਿਵਾਰ ਦੇ ਵਿੱਚ?
ਮੇਰੇ ਦੋ ਮੁੰਡੇ ਆ, ਇੱਕ ਕੁੜੀ ਆ, ਅਤੇ ਬਸ ਮੇਰੇ ਵਾਸਤੇ ਤਾਂ ਉਹਨਾਂ ਦਾ ਤਾਂ ਨਾਂ ਹੀ ਨਾ ਨਾ ਲਓ ਬਸ।
ਹੂੰ। ਹੂੰ। ਅੱਛਾ, ਘਰ ਵਾਲੀ?
ਕ- ਉਹਨਾਂ ਦਾ ਨਾਂ ਹੀ ਨਾ ਲਓ, ਮਰ ਗਏ ਮੇਰੇ ਵਾਸਤੇ ਸਾਰੇ। ਮੇਰੇ ਭਰਾ ਬਹੁਤ ਲੈਂਡਲੋਰਡ ਆਦਮੀ ਹੈ ਇੱਥੇ।
ਹਾਂ।
ਜਨਤਾ ਇੱਧਰ ਹੀ।
ਕਿੱਥੇ?
ਜਨਤਾ ਨਗਰ।
ਜਨਤਾ ਨਗਰ ਰਹਿੰਦੇ।
ਪਰ ਮੈਂ ਇੱਥੋਂ ਲੁਧਿਆਣੇ ਦਾ ਰਹਿਣ ਵਾਲਾ ਮੈਂ।
ਅੱਛਾ।
ਪਰ ਮੇਰੇ ਵਾਸਤੇ ਸਭ ਮਰੇ ਹੋਏ ਆ। ਮੈਂ ਕਿਸੇ ਰਿਸ਼ਤੇਦਾਰ ਕੋਲ, ਰਿਸ਼ਤੇਦਾਰ ਬਹੁਤ ਮੋਟੇ ਆ, ਕਿਸੇ ਨਾਲ ਕੋਈ ਮਤਲਬ ਨਹੀਂ। ਗੁਰਦੁਆਰਿਆਂ 'ਚ ਟਾਈਮ ਪਾਸ ਕੀਤਾ, ਫੁੱਟਬਾਲਾਂ 'ਤੇ ਸੌਂ ਜਾਂਦਾ ਸੀ ਬਸ।
ਪਰਿਵਾਰ ਦੀ ਯਾਦ ਨਹੀਂ ਆਈ ਕਦੇ? ਹੋਇਆ ਨਹੀਂ ਕਿ ਹਾਂ ਪੁੱਛ ਲਵੇ ਜੇ?
ਮਤਲਬ ਵੀ ਉਹਨਾਂ ਦਾ ਨਾਂ ਨਾ ਹੀ ਨਾ ਲਓ ਜੀ।
ਅੱਛਾ।
ਬਸ।
ਕੀ ਕੀ ਹੋਇਆ ਬਾਬਾ ਜੀ? ਬਹੁਤ ਜ਼ਿਆਦਾ ਪਰਿਵਾਰ ਤੋਂ ਜੇ ਆਪਾਂ ਕਹਿ ਸਕਦੇ ਆ ਦੁਖੀ ਹੋ, ਪਰਿਵਾਰ ਦਾ ਨਾਮ ਲੈਣਾ ਵੀ ਨਹੀਂ ਚਾਹ ਰਹੇ ਹੋ, ਕਹਿੰਦੇ ਤੁਹਾਡੇ ਲਈ ਮਰ ਗਏ ਨੇ, ਕੀ ਇੱਦਾਂ ਦਾ ਕੀ ਹਾਦਸਾ ਹੋਇਆ?
ਮੇਰੇ ਵਾਸਤੇ ਤਾਂ ਜੀ ਬਸ ਮੈਂ ਇੱਕ ਹੀਰੋ ਫੈਕਟਰੀ 'ਚ ਕੰਮ ਕਰਦਾ, ਮੇਰੀ ਬਾਂਹ ਖ- ਖਤਮ ਹੋ ਗਈ ਸੀ। ਇੱਕ ਬਾਂਹ ਮੈਂ ਬਾਹਰ ਰਹਿ ਕੇ ਠੀਕ ਕਰਾਈ ਹੈ ਇਹ।
ਜੀ। ਹੂੰ।
ਮੈਂ ਤਾਂ ਉਹਨਾਂ ਦਾ ਤਾਂ ਨਾ ਤੁਸੀਂ ਨਾਂ ਹੀ ਨਾ ਲਓ।
ਹੂੰ।
ਬਸ।
ਕਦੇ ਪੁੱਛਿਆ ਵੀ ਨਹੀਂ ਕਿੱਥੇ ਹੈ, ਕਿਵੇਂ?
ਮਤਲਬ ਹੀ ਕੋਈ ਨਹੀਂ, ਮਤਲਬ ਹੀ ਕੋਈ ਨਹੀਂ।
ਅੱਛਾ।
ਮੇਰਾ ਤਾਂ ਉਹ ਬਾਬਾ ਨਾਨਕ ਹੈ।
ਕਿਆ ਬਾਤ।
ਬਸ।
ਅੱਛਾ, ਕਿਵੇਂ ਤੁਸੀਂ ਹਿੰਦੂ ਤੋਂ ਸਿੱਖ ਬਣੇ, ਕਿਵੇਂ ਮਤਲਬ ਕਿ ਬਾਬਾ ਨਾਨਕ ਨਾਲ ਜੁੜੇ?
ਦੇਖੋ ਜੀ, ਮੈਂ ਬਾਹਰ ਰਹਿੰਦਾ ਸੀ, ਗੁਰਦੁਆਰੇ 'ਚ ਜਾਂਦਾ ਸੀ, ਉਹ ਕਹਿੰਦੇ ਸੀ ਬਾਹਰ ਰੱਖ ਲੈ, ਦਾੜ੍ਹੀ ਰੱਖ ਲਈ।
ਹੂੰ। ਹੂੰ।
ਬਸ ਫਿਰ ਮੈਂ ਪੱਖੀਆਂ ਵੇਚਣ ਲੱਗ ਗਿਆ।
ਹੂੰ।
ਫਿਰ ਲੋਕੀ ਬਾਬਾ ਪੱਖੀ ਵਾਲਾ ਕਹਿਣ ਲੱਗ ਗਏ।
ਹੂੰ।
ਭੁੱਖਾ ਮਰਦਾ ਸੀ।
ਹੂੰ।
ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ।
ਹੂੰ।
ਜੇ ਅੱਜ ਮੈਨੂੰ ਮੀਡੀਆ ਨੇ ਇੱਥੋਂ ਤੱਕਰ ਚੱਕਿਆ ਜਾਂ ਬਾਹਰਲੇ ਬੰਦਿਆਂ ਨੇ ਮੈਨੂੰ ਇੱਥੋਂ ਤੱਕਰ ਚੱਕਿਆ, ਮੇਰੇ ਤਾਂ ਫਿਰ ਇਹੀ ਰਿਸ਼ਤੇਦਾਰ ਹੈ ਨਾ।
ਹੂੰ। ਹੂੰ। ਬਿਲਕੁਲ।
ਫਿਰ ਮੈਂ ਉਹਨਾਂ ਤੋਂ ਕੀ ਲੈਣਾ? ਮੁੰਡੇ ਤਾਂ ਫਿਰਨ ਕਾਰਾਂ 'ਚ ਅਤੇ ਪਿਓ ਟੇਸ਼ਨਾਂ 'ਤੇ ਸੌਂਵੇ।
ਹੂੰ। ਹੂੰ। ਕੱਢਿਆ ਸੀਗਾ ਉਹਨਾਂ ਨੇ ਤੁਹਾਨੂੰ ਘਰੋਂ?
ਹਾਂ, ਘਰੋਂ ਕੱਢਤਾ ਸੀ।
ਕਿਉਂ?
ਬਸ ਗੱਲ ਪਤਾ ਕੀ ਹੈ ਜੀ, ਜਦੋਂ ਨਾ ਕਹਿੰਦਾ ਨਾ ਪੈਸੇ ਨੂੰ ਸਲਾਮ ਹੈ ਜੀ।
ਬਿਲਕੁਲ।
ਮੇਰਾ ਤਾਂ ਉਹ ਬੈਠਾ ਸਭ ਤੋਂ ਵੱਡਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਇਸ ਮੁਕਾਮ 'ਚ ਆ ਜਾਊਂਗਾ।
ਹੂੰ।
ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਕਿਹਾ ਟੇਸ਼ਨਾਂ 'ਤੇ ਮਰ ਮੁਰ ਜਾਣਾ।
ਅਫਸੋਸ ਹੁੰਦਾ ਹੈ ਕਿ ਆਪਣੇ ਪਰਿਵਾਰ ਹੋਣ ਦੇ ਬਾਵਜੂਦ ਵੀ ਸਟੇਸ਼ਨਾਂ 'ਤੇ ਸੌਣਾ ਪਿਆ ਲੋਕਾਂ ਦੇ। ਆਪਾਂ ਕਹਿੰਦੇ ਹਾਂ ਹਰ ਕੋਈ ਚਾਹੁੰਦਾ ਵੀ ਸਾਡਾ ਪਰਿਵਾਰ ਹੋਵੇ, ਲੇਕਿਨ ਤੁਹਾਡੇ ਪਰਿਵਾਰ ਵਾਲਿਆਂ ਨੇ ਤੁਹਾਨੂੰ ਕੱਢ ਦਿੱਤਾ ਸੀ।
ਦੇਖੋ ਜੀ, ਇੱਕ ਵਾਰੀ ਨਾ ਮੈਂ ਦੀਪ ਗੁਰਦੁਆਰੇ ਦੇ ਵਿੱਚ ਗਿਆ।
ਹੂੰ।
ਦੀਪ ਗੁਰਦੁਆਰੇ 'ਚ ਮੈਂ ਇੱਕ ਇਹ ਦੇਖਦਾ ਹੁੰਦਾ ਸੀ, ਮੈਨੂੰ ਕਿਤੇ ਚਾਹ ਮਿਲੂਗੀ, ਕਿਤੇ ਰੋਟੀ ਮਿਲੂਗੀ।
ਹੂੰ। ਹੂੰ।
ਮੈਂ ਕੁੱਤਿਆਂ ਵਾਂਗੂ ਫਿਰਦਾ ਰਹਿੰਦਾ ਹੁੰਦਾ ਸੀ। ਹੁਣ ਤਾਂ ਵਾਹਿਗੁਰੂ ਦੀ ਮੇਰੇ 'ਤੇ ਬਹੁਤ ਕਿਰਪਾ ਜੀ।
ਬਹੁਤ ਕਿਰਪਾ ਹੈ, ਬਹੁਤ ਖੁਸ਼। ਅੱਛਾ, ਪਰਿਵਾਰ ਵਾਲੇ ਮਿਲਣ ਆਉਂਦੇ ਆ, ਕਹਿੰਦੇ ਆ ਕਿ ਕਿੱਥੇ ਹੋ, ਕਿਵੇਂ?
ਆਹ ਆਉਂਦੇ ਆ, ਆਉਂਦੇ ਆ, ਆਉਂਦੇ ਆ।
ਅੱਛਾ।
ਮੈਂ ਕਿਹਾ ਮੈਂ ਕਿਹਾ ਮੈਂ ਉਹੀ ਆ ਜਿਹੜਾ ਸਟੇਸ਼ਨਾਂ 'ਤੇ ਸੌਂਦਾ ਸੀ।
ਹਾਂ। ਹਾਂ।
ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਅੱਜ ਤੁਸੀਂ ਕਹਿੰਦੇ ਹੋ ਮੇਰਾ ਆਹ, ਮੇਰਾ ਆਹ।
ਹੂੰ। ਹੂੰ।
ਮੈਂ ਕਿਹਾ ਕੋਈ ਮੇਰਾ ਨਹੀਂ ਹੈਗਾ। ਇਹ ਤੁਸੀਂ ਪੈਸੇ ਨੂੰ ਕਰ ਰਹੇ ਹੋ ਨਾ।
ਹੂੰ।
ਮੈਂ ਤਾਂ ਮੈਂ ਤਾਂ ਬਾਹਰੋਂ ਮੈਨੂੰ ਪੈਸੇ ਆਉਂਦੇ ਆ ਨਾ, ਮੈਂ ਉਹਨਾਂ ਨੂੰ ਇਹੀ ਕਹਿਣਾ ਵੀ ਲੋਕੀ ਸਾਂਭਣਗੇ, ਮੇਰਾ ਰੋਟੀ ਜੋਗਾ ਹੈਗਾ।
ਹੂੰ। ਹੂੰ। ਹੂੰ।
ਮੈਂ ਇਹਦੇ ਵਿੱਚੋਂ ਜ਼ਿਆਦਾ ਮਾਰਜਿਨ ਨਹੀਂ ਰੱਖਿਆ ਹੋਇਆ, ਮੈਂ ਦਸ ਵੀਹ ਰੁਪਏ ਰੱਖੇ ਹੋਏ ਆ।
ਹੂੰ। ਹੂੰ।
ਮੈਨੂੰ ਕਹਿਣਗੇ ਕਾਰਾਂ ਵਾਲੇ ਵੀ ਬਾਬਾ ਜੀ ਇਹਦਾ ਰੇਟ ਬਹੁਤ ਘੱਟ ਆ, ਮੈਂ ਕਹਿਣਾ ਠੀਕ ਆ, ਰੋਟੀ ਚੱਲਦੀ ਪਈ ਆ ਬਸ।
ਕਿਆ ਬਾਤ ਹੈ। ਤੇ ਬਾਬਾ ਜੀ, ਅਹ, ਕਿ- ਕਦੇ ਇੰਝ ਹੋਇਆ ਹੈ ਕਿ ਮ, ਆਪਣੇ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਮੇਰੇ ਲਈ ਤਾਂ ਸਾਰੇ ਹੀ ਮਰ ਗਏ, ਪਰ ਜਿਵੇਂ ਤੁਸੀਂ ਕਿਹਾ ਮਿਲਣ ਆਉਂਦੇ, ਪਹਿਲਾਂ ਕਦੇ ਮਿਲਣ ਆਏ ਨੇ ਕਿ ਹੁਣ ਜਦੋਂ ਤਰੱਕੀਆਂ ਹੋ ਗਈਆਂ ਉਦੋਂ ਮਿਲਣ ਆ ਰਹੇ ਨੇ?
ਦੇਖੋ ਜੀ, ਜਦੋਂ ਉਹ ਮੇਰੀਆਂ ਵੀਡੀਓ ਦੇਖਦੇ ਆ ਨਾ, ਉਦੋਂ ਉਹ ਭੱਜਦੇ ਆ ਵੀ ਇਸ ਬੰਦੇ ਕੋਲ ਪੈਸਾ ਆ ਗਿਆ।
ਹੂੰ। ਅੱਛਾ। ਹੂੰ।
ਪੈਸੇ ਨੂੰ ਸਲਾਮਾਂ ਨਾ, ਫਿਰ ਮੈਨੂੰ ਤਾਂ ਕੋਈ ਨਹੀਂ।
ਮਤਲਬ ਕਿ ਆਪਣੀ ਔਲਾਦ ਵੀ ਮਤਲਬ ਪੈਸਿਆਂ ਨਾਲ ਜੁੜੀ ਹੋਈ ਹੈ ਤੇ ਘਰਵਾਲੀ?
ਉਹ ਗੱਲ ਪਤਾ ਕੀ ਹੈ ਜੀ, ਜਦੋਂ ਮੈਂ ਭੁੱਖ, ਮੈਂ ਤਾਂ ਤੁਹਾਨੂੰ ਇੱਕ ਸੌ ਦੀ ਪਤਾ ਮੈਂ ਕਿਉਂ ਕਹਿਣਾ ਵੀ ਇਹ ਤਾਂ ਉਹੀ ਭਰਾ ਲੈਂਡਲੋਰਡ, ਉਹਨਾਂ ਨੇ ਪਹਿਲਾਂ ਤਾਂ ਕਿਤੇ ਪੁੱਛਿਆ ਨਹੀਂ ਵੀ ਭਾਈ ਤੂੰ ਤੇ ਜਿੰਦਾ ਕਿ ਮਰ ਗਿਆ।
ਹੂੰ। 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 ਹੂੰ।
ਜਦੋਂ ਅੱਜ ਮੇਰਾ ਨਾਂ ਚੱਲਦਾ ਪਿਆ, ਅੱਜ ਮੇਰੇ ਕੋਲ ਹਰੇਕ ਭੱਜਦਾ।
ਹੂੰ।
ਮੈਂ ਕਿਹਾ ਵੀ ਨਾ,
ਹੂੰ। ਮੈਂ ਨਹੀਂ ਜਾਣਦਾ,
ਬਸ ਜਾਣਦਾ ਨਹੀਂ ਮੈਂ। ਮੈਂ ਫਟੇ ਕੱਪੜਿਆਂ 'ਚ ਫਿਰਦਾ ਹੁੰਦਾ ਸੀ, ਫਟੇ ਕੱਪੜਿਆਂ 'ਚ।
ਅੱਛਾ।
ਮੈਂ ਬੇਟਾ ਗੱਲ ਪਤਾ ਕੀ ਆ ਵੀ ਉਹਨਾਂ ਦਾ ਤਾਂ ਨਾ ਨਾ ਹੀ ਨਾ ਕਰੋ।
ਹੂੰ।
ਮੈਂ ਪੂਰੀ ਜ ਬਾਹਰੀ ਫੁੱਟਬਾਲਾਂ 'ਤੇ ਕੱਟੀ ਆ। ਮੈਂ ਭੁੱਖਾ ਰਹਿੰਦਾ ਹੁੰਦਾ ਸੀ ਦੋ ਦੋ ਦਿਨ,
ਹੂੰ। ਪੁੱਛਿਆ ਨਹੀਂ ਕਿਸੇ ਨੇ।
ਕਿਸੇ ਨੇ ਨਹੀਂ ਪੁੱਛਿਆ ਬੇਟਾ। ਮੈਂ ਮੂੰਹ ਢੱਕ ਲੈਂਦਾ ਸੀ ਇੱਦਾਂ ਕਰਕੇ, ਜੇ ਕੋਈ ਰਿਸ਼ਤੇਦਾਰ ਨੇ ਜਾਂ ਕਿਸੇ ਨੇ ਲੰਘਣਾ ਨਾ, ਮੈਂ ਮੂੰਹ ਢੱਕ ਲੈਂਦਾ ਸੀ।
ਹੂੰ।
ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਨੂੰ ਤਾਂ ਵਾਹਿਗੁਰੂ ਦੇ ਨਾਲ ਆ ਬਸ।
ਹੂੰ। ਸਾਰੇ ਤੋਂ ਤੇ ਅ, ਹੁੰਦਾ ਹੈ ਨਾ ਕਿ ਹਮੇਸ਼ਾ ਆਪਾਂ ਵਿਆਹ ਉਦੋਂ ਕਰਦੇ ਹਾਂ ਜਾਂ ਵਿਆਹ ਕੀਤਾ ਜਾਂਦਾ ਹੈ ਕਿ ਘਰ ਵਾਲੀ ਹੋਵੇ, ਘਰ ਵਾਲਾ ਹੋਵੇ, ਇੱਕ ਹਮਸਫਰ ਹੁੰਦਾ ਹੈ, ਉਹਨਾਂ ਨੇ ਵੀ ਤੁਹਾਡਾ ਸਾਥ ਨਹੀਂ ਦਿੱਤਾ।
ਜਦੋਂ ਪੈਂਦਾ ਬੇਟਾ ਕਹਿੰਦਾ ਬਿਪਤਾ ਪਈ ਤੇ ਸਭ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ।
ਹੂੰ।
ਅਸੀਂ ਤਾਂ ਉਹ ਚੀਜ਼ ਬਣਾ ਰਹੇ ਹਾਂ ਜਿਹੜੀ ਸਾਡੇ ਨਾਲ ਜਾਊਗੀ
ਬਿਲਕੁਲ।
ਬਸ। ਹੁਣ ਤਾਂ ਇਹ ਰੱਖਿਆ ਵਾਹਿਗੁਰੂ ਨੂੰ ਵੀ ਚੱਲਦੇ ਫਿਰਦੇ ਨੂੰ ਚੱਕ ਲਈ, ਸਾਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਬਿਲਕੁਲ।
ਜ਼ਿੰਦਗੀ 'ਚ ਇਹੀ ਰੱਖਿਆ ਵੀ ਕਿਸੇ ਦਾ ਬੁਰਾ ਨਾ ਕਰਾਈ।
ਅੱਛਾ, ਕਦੇ ਘਰ ਜਾਣ ਦੀ ਕੋਸ਼ਿਸ਼ ਕੀਤੀ ਆਪਣੇ ਪਰਿਵਾਰ ਦੀ ਕਿਸੇ ਵੇਲੇ ਯਾਦ ਆ ਗਈ ਹੋਵੇ ਜਾਂ ਆਪਣੀ ਘਰਵਾਲੀ ਦੀ ਜਾਂ ਬੱਚਿਆਂ ਦੀ ਜਾਂ ਕੁੜੀ ਕੁੜੀ ਦੇ ਵਿਆਹ ਦੀ ਜਾਂ ਫਿਰ ਕੁਛ?
ਬੇਟਾ, ਯਾਦ ਜਦੋਂ ਮੈਂ ਨਿਕਲਿਆ ਸੀ ਨਾ, ਉਦੋਂ ਆਉਂਦੀਆਂ ਸੀ, ਹੁਣ ਤਾਂ ਪੱਥਰ ਬਣ ਗਿਆ।
ਹੂੰ। ਹੁਣ ਪੱਥਰ ਵੜ ਗਏ।
ਹੁਣ ਪੱਥਰ ਬਣ ਗਿਆ ਬੇਟਾ। ਹੁਣ ਤਾਂ ਸਿਰਫ ਇਹ ਸੋਚੀਦਾ, ਸੱਚੇ ਪਾਤਸ਼ਾਹ ਬਸ ਇੱਕ ਜੇ ਤੂੰ ਨਾ ਹੁੰਦਾ ਤੇ ਮੇਰਾ ਕੀ ਹੋਣਾ ਸੀ। ਮੇਰੀ ਜਟਾ ਬਣ ਗਈ ਐਸੀ ਸਿਰ 'ਚ,
ਹੂੰ।
ਮੇਰੇ ਦਿਮਾਗ 'ਚ ਕੋਈ ਗੱਲਬਾਤ ਨਾ ਆਵੇ ਨਾ ਤੇ ਮੈਂ ਮਹਾਰਾਜ ਤੇ ਛੱਡ ਦਿੰਦਾ, ਸੱਚੇ ਪਾਤਸ਼ਾਹ ਤੂੰ ਨਿਬੇੜੀ, ਚੰਗਾ ਕਰੀ ਮਾੜਾ ਕਰੀ।
ਹੂੰ। ਹੂੰ। ਹੂੰ।
ਇਹੀ ਕਹੀਦਾ, ਸੱਚੇ ਪਾਤਸ਼ਾਹ ਚੱਲਦੇ ਫਿਰਦੇ ਨੂੰ ਚੱਕ ਲਈ, ਮੈਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਹੂੰ। ਉਮੀਦ ਹੈਗੀ ਹੈ ਕਿ ਕੱਲ੍ਹ ਨੂੰ ਜੇਕਰ ਮਾੜਾ ਟਾਈਮ ਆਊਗਾ ਤਾਂ ਤੁਹਾਡੇ ਜਿਹੜੇ ਬੱਚੇ ਨੇ, ਪਰਿਵਾਰ ਵਾਲੇ ਤੁਹਾਡੇ ਕੋਲ ਆਉਣਗੇ?
ਮਤਲਬ ਹੀ ਕੋਈ ਨਹੀਂ ਜੀ, ਮਤਲਬ ਹੀ ਕੋਈ ਨਹੀਂ।
ਮਤਲਬ ਹੀ ਕੋਈ ਨਹੀਂ। ਇੱਕ ਅ, ਇੰਨਾ ਕੀ ਬਾਬਾ ਜੀ ਤੁਹਾਡੇ ਨਾਲ ਐਡਾ ਕੀ ਹਾਦਸਾ ਹੋ ਗਿਆ ਆਪਣੇ ਪਰਿਵਾਰ ਨਾਲ, ਤੁਸੀਂ ਇੰਨੀ ਜ਼ਿਆਦਾ ਨਫ਼ਰਤ, ਜਿਹੜਾ ਕਿ ਪਿਆਰ ਇੱਕ ਨਫ਼ਰਤ ਦੇ ਵਿੱਚ ਬਦਲ ਗਿਆ?
ਬੇਟਾ, ਰਿਸ਼ਤੇਦਾਰ ਜਿਹੜਾ ਦੁੱਖ ਦੇ ਟਾਈਮ ਕੰਮ ਆ ਜੇ ਨਾ, ਉਹ ਤਾਂ ਹੈਗਾ ਰਿਸ਼ਤੇਦਾਰ।
ਜੀ। ਬਿਲਕੁਲ।
ਜਿਹੜਾ ਸੁੱਖ ਦੇ ਟਾਈਮ ਆ ਕੇ, ਦੁੱਖ ਦੇ ਟਾਈਮ ਤਾਂ ਪੁੱਛੇ ਨਾ, ਸੁੱਖ ਦੇ ਟਾਈਮ ਆ ਕੇ ਕਹੇ ਇਹ ਮੇਰਾ ਰਿਸ਼ਤੇਦਾਰ ਹੈ, ਉਹ ਕਾਹਦਾ ਫਿਰ?
ਹੂੰ। ਹੂੰ। ਹੂੰ।
ਉਸ ਬੰਦੇ ਨਾਲ ਕੀ ਲਿੰਕ ਰੱਖਣਾ?
ਹੂੰ।
ਫਿਰ ਵਾਹਿਗੁਰੂ ਨਾਲ ਰੱਖੋ, ਉਹ ਤਾਂ ਚਾਹੇ ਭੁੱਖੇ ਵੀ ਆ ਤਾਂ ਵੀ ਉਹ ਸਾਥ ਦਊਗਾ।
ਹਾਂ। ਬਿਲਕੁਲ।
ਫਿਰ ਆਪਾਂ ਉਹਨਾਂ ਤੋਂ ਕੀ ਲੈਣਾ?
ਜੀ।
ਚੀਜ਼ ਉਹ ਖਰੀਦਦਾ ਮੈਂ ਜਿਹੜੀ ਮੇਰੇ ਨਾਲ ਜਾਣੀ ਆ।
ਬਿਲਕੁਲ।